اج ਪੰਜਾਬੀ ਭਵਨ 'ਚ ਪੰਜਾਬੀ ਗਜ਼ਲ ਮੰਚ ਵੱਲੋਂ ਇੱਕ ਵਿਸ਼ੇਸ਼ ਸਮਾਗਮ ਹੋਇਆ, ਜਿਸ ਵਿੱਚ ਜਸਪ੍ਰੀਤ ਕੌਰ ਫਲਕ ਨੂੰ ਮਾਤਾ ਜਸਵੰਤ ਕੌਰ ਪੁਰਸਕਾਰ ਦਿੱਤਾ ਗਿਆ, ਜਿਹੜੇ ਕਿ ਸਾਡੇ ਬੜੇ ਬੜੇ ਸੀਨੀਅਰ ਗਜ਼ਲ ਗੋ ਸਰਦਾਰ ਪੰਛੀ ਜੀ ਦੇ ਧਰਮ ਪਤਨੀ ਨੇ। ਸਰਦਾਰ ਪੰਛੀ ਜੀ ਦੇ ਪਰਿਵਾਰ ਵੱਲੋਂ ਆਪਣੀ ਮਾਤਾ ਦੇ, ਇਸ ਮਾਤਾ ਦੇ ਨਾਂ ਤੇ ਪੁਰਸਕਾਰ ਸਥਾਪਿਤ ਕੀਤਾ ਗਿਆ ਤੇ ਇਸ ਗੱਲ ਦੀ ਪੰਛੀ ਪਰਿਵਾਰ ਨੂੰ ਵੀ ਬਹੁਤ ਵਧਾਈ ਕਿ ਉਹਨਾਂ ਨੇ ਆਪਣੀ ਇੱਕ ਸਤਿਕਾਰਯੋਗ ਜੀ ਦੀ ਯਾਦ ਵਿੱਚ ਇਹ ਪੁਰਸਕਾਰ ਸਥਾਪਿਤ ਕੀਤਾ ਤੇ ਜਸਪ੍ਰੀਤ ਕੌਰ ਫਲਕ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਇਸ ਗੱਲ ਦੀ ਵਧਾਈ ਕਿ ਉਹਨਾਂ ਨੂੰ ਇਹ ਪੁਰਸਕਾਰ ਪ੍ਰਾਪਤ ਕੀਤਾ। ਮੈਂ ਜਸਪ੍ਰੀਤ ਕੌਰ ਫਲਕ ਨੂੰ ਉਹਦੇ ਆਰੰਭ ਤੋਂ ਇਸ ਖੇਤਰ ਵਿੱਚ ਸ਼ਾਮਲ ਹੁੰਦਿਆਂ ਦੇਖਿਆ ਤੇ ਬਹੁਤ ਵਿਕਾਸ ਕਰਦਿਆਂ ਦੇਖਿਆ ਕਿ ਉਹਨੇ ਆਪਣੀ ਮਿਹਨਤ ਨਾਲ ਐਡਾ ਵੱਡਾ ਮੁਕਾਮ ਬਣਾਇਆ। ਉਸਨੇ ਹਿੰਦੀ ਵਿੱਚ, ਪੰਜਾਬੀ ਵਿੱਚ, ਦੋਨਾਂ ਜ਼ੁਬਾਨਾਂ ਵਿੱਚ ਕਲਾਮ ਦੀ ਰਚਨਾ ਕੀਤੀ ਤੇ ਮੈਂ ਉਹਦੇ ਚੰਗੇਰੇ ਭਵਿੱਖ ਦੀ ਕਾਮਨਾ ਕਰਦਾ ਕਿ ਉਹਨੂੰ ਹੋਰ ਬਹੁਤ ਵੱਡੇ ਵੱਡੇ ਪੁਰਸਕਾਰ ਪ੍ਰਾਪਤ ਹੋਣ। ਬਹੁਤ ਧੰਨਵਾਦ।
ਮੇਰਾ ਨਾਮ ਡਾਕਟਰ ਗੁਰਚਰਨ ਕੌਰ ਕੋਚਰ ਹੈ ਔਰ ਮੈਂ ਪੰਜਾਬੀ ਸਾਹਿਤ ਅਕੈਡਮੀ ਦੀ ਵਾਈਸ ਪ੍ਰੈਜ਼ੀਡੈਂਟ ਹਾਂ, ਨੈਸ਼ਨਲ ਅਵਾਰਡੀ ਹਾਂ, ਸਟੇਟ ਅਵਾਰਡੀ ਹਾਂ। ਔਰ ਅੱਜ ਮੈਨੂੰ ਗਜ਼ਲ ਮੰਚ ਪੰਜਾਬ ਵੱਲੋਂ ਇੱਕ ਫੰਕਸ਼ਨ ਕਰਾਇਆ ਗਿਆ, ਜਿਹਦੇ ਵਿੱਚ ਡਾਕਟਰ ਜਸਪ੍ਰੀਤ ਕੌਰ ਫਲਕ ਜੀ ਨੂੰ ਮਾਤਾ ਜਸਵੰਤ ਕੌਰ ਯਾਦਗਾਰੀ ਪੁਰਸਕਾਰ ਨਾਲ ਨਿਵਾਜਿਆ ਗਿਆ। ਤੇ ਇਸ ਪ੍ਰੋਗਰਾਮ ਤੇ ਆ ਕੇ ਮੈਨੂੰ ਬਹੁਤ ਅੱਛਾ ਲੱਗਿਆ, ਕਿਉਂਕਿ ਗਜ਼ਲ ਮੰਚ ਪੰਜਾਬ ਇੱਕ ਮੰਨੀ ਹੋਈ ਸੰਸਥਾ ਹੈ, ਔਰ ਜਿਸ ਵਿੱਚ ਉਹਨੂੰ ਅਵਾਰਡ ਜਿਹਨੂੰ ਦਿੱਤਾ ਗਿਆ, ਜਸਪ੍ਰੀਤ ਫਲਕ ਜੀ, ਉਹ ਵੀ ਕਿਸੇ ਜਾਣ ਪਛਾਣ ਦੀ ਮੁਹਤਾਜ ਨਹੀਂ ਹੈ। ਪਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਉਹ ਪਿਛਲੇ 15 ਸਾਲਾਂ ਤੋਂ ਮੈਂ ਦੇਖ ਰਹੀ ਹਾਂ ਕਿ ਉਹ ਲਗਾਤਾਰ ਸਾਹਿਤ ਦੇ ਖੇਤਰ ਵਿੱਚ ਜਿਹੜੀ ਹੈ ਅੱਗੇ ਤੋਂ ਅੱਗੇ ਜਿਹੜੀ ਪਲਾਂਘਾਂ ਪੁੱਟ ਰਹੀ ਹੈ, ਕਿ ਉਹ ਹਰ ਕੰਮ ਬੜੀ ਮਿਹਨਤ, ਲਗਨ, ਇਮਾਨਦਾਰੀ ਨਾਲ ਕਰਦੀ ਹੈ। ਜਿੱਥੇ ਉਹ ਸਾਹਿਤ ਦੇ ਖੇਤਰ ਦੇ ਵਿੱਚ ਉਸਨੇ ਆਪਣਾ ਨਾਮਣਾ ਖੱਟਿਆ ਹੈ ਔਰ ਸਾਹਿਤ ਦੇ ਖੇਤਰ ਵਿੱਚ ਪੰਜਾਬੀ ਵਿੱਚ, ਹਿੰਦੀ ਵਿੱਚ ਉਹ ਬਾਕਮਾਲ ਜਿਹੜੀ ਹੈਗੀ ਉਹ ਸ਼ਾਇਰੀ ਕਰ ਰਹੀ ਹੈਗੀ ਤੇ ਉਹਨਾਂ ਨੂੰ ਅਨੇਕਾਂ ਮਾਣ ਸਨਮਾਨ ਮਿਲ ਰਹੇ ਨੇ। ਤੇ ਅੱਜ ਵੀ ਜੋ ਉਹਨੂੰ ਸਨਮਾਨ ਮਿਲਿਆ ਹੈ, ਉਹਦੀ ਹੱਕਦਾਰ ਹੈ। ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਹਮੇਸ਼ਾ ਖੁਸ਼ ਰਵੇ, ਆਬਾਦ ਰਵੇ, ਚੜ੍ਹਦੀ ਕਲਾ ਚ ਰਹੇ, ਉਹਦੀ ਤੰਦਰੁਸਤੀ ਭਰਪੂਰ ਲੰਬੀ ਉਮਰ ਹੋਵੇ, ਉਹ ਹੋਰ ਵੀ ਉੱਚੇ ਉੱਚੇ ਮਕਾਮਾਂ ਨੂੰ ਪਹੁੰਚੇ।